ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਵੀ ਜੇ ਅਸੀਂ ਮਾਨਸਿਕ ਰੂਪ ਵਿੱਚ ਮਜ਼ਬੂਤ ਬਣਨਾ ਤਾਂ ਸਾਨੂੰ ਕੀ ਕਰਨਾ ਚਾਹੀਦਾ। ਮਾਨਸਿਕ ਰੂਪ ਵਿੱਚ ਮਜ਼ਬੂਤ ਬਣਨ ਲਈ ਇਹ 8 ਨਿਯਮ ਅਪਣਾਓ। ਨੰਬਰ 1, ਜੋ ਹੋ ਚੁੱਕਿਆ ਉਸ ਦੀ ਪਰਵਾਹ ਕਰਨਾ ਛੱਡ ਦਿਓ। ਨੰਬਰ 2, ਹਰ ਰੋਜ਼ ਸਵੇਰੇ ਮੈਡੀਟੇਸ਼ਨ ਅਤੇ ਪਰਮਾਤਮਾ ਦਾ ਸਿਮਰਨ ਕਰੋ। ਨੰਬਰ 3, ਕਿਸੇ ਵੀ ਚੀਜ਼ ਨੂੰ ਪਾਉਣ ਲਈ ਮਿਹਨਤ ਕਰੋ, ਪਰਮਾਤਮਾ ਤੇ ਵਿਸ਼ਵਾਸ ਰੱਖੋ। ਨੰਬਰ 4, ਪਹਿਲੀ ਵਾਰ ਕਿਸੇ ਕੰਮ ਵਿੱਚ ਫੇਲ ਹੋਣ ਤੇ ਡਰੋ ਨਾ, ਦੁਬਾਰਾ ਵੀ ਮਿਹਨਤ ਨਾਲ ਕੰਮ ਜ਼ਰੂਰ ਕਰੋ। ਨੰਬਰ 5, ਆਪਣੇ ਆਪ ਨਾਲ ਪਿਆਰ ਕਰੋ ਤੇ ਆਪਣੇ ਆਪ ਤੇ ਵਿਸ਼ਵਾਸ ਕਰੋ, ਨਾਲ ਪਰਮਾਤਮਾ ਤੇ ਵਿਸ਼ਵਾਸ ਕਰਕੇ ਹਰ ਮੁਸੀਬਤ ਦਾ ਹੱਲ ਕਰਕੇ ਅੱਗੇ ਵਧੋ। ਇਹੋ ਜਿਹੇ ਕੰਮਾਂ ਤੇ ਐਨਰਜੀ ਨਾ ਲਗਾਓ ਜੋ ਬਦਲੇ ਨਹੀਂ ਜਾ ਸਕਦੇ। ਨੰਬਰ 7, ਸੁਣੋ ਸਭ ਦੀ, ਕਰੋ ਆਪਣੇ ਮਨ ਦੀ। ਨੰਬਰ 8, ਆਪਣੇ ਮਨ ਤੇ ਦਿਮਾਗ ਨੂੰ ਕੰਟਰੋਲ ਕਰਨਾ ਸਿੱਖੋ। ਮੈਡੀਟੇਸ਼ਨ ਤੇ ਪਰਮਾਤਮਾ ਦਾ ਸਿਮਰਨ ਕਰਕੇ ਮਨ ਤੇ ਕਾਬੂ ਕਰਕੇ ਹਰ ਸਫਲਤਾ ਹਾਸਲ ਕਰੋ। ਧੰਨਵਾਦ ਜੀ।